ਹਾਂਜੀ, advocate Gurpyar Singh, Punjab and Haryana High Court. ਪਹਿਲਾਂ ਵੀ ਮੈਂ ਵੀਡੀਓ ਕੀਤੀ ਸੀ, ਹੈਲਥ ਮਿਨਿਸਟਰ ਬਲਵੀਰ ਸਿੰਘ ਨੂੰ ਹੀ ਜਿਹੜੀ ਹੈਗੀ ਹੈ ਇਹ ਜਿਹੜੀ ਵੀਡੀਓ ਹੈ ਸਪੈਸ਼ਲ ਉਹਨਾਂ ਦੇ ਲਈ ਹੈ। ਤੁਸੀਂ ਰਜਿੰਦਰਾ ਹਸਪਤਾਲ ਦੇ ਵਿੱਚ ਕੋਈ ਗੜਬੜ ਹੁੰਦੀ ਹੈ, ਡਾਕਟਰਾਂ ਦੀ ਕੋਈ ਲਾਪਰਵਾਹੀ ਹੁੰਦੀ ਹੈ ਜਾਂ ਕੋਈ ਹੈਲਥ ਇਸ਼ੂਜ਼ ਹੁੰਦੇ ਨੇ, ਤੁਸੀਂ ਸਟੈਪ ਚੱਕਦੇ ਹੋ, ਕਿਉਂਕਿ ਆਮ ਆਦਮੀ ਸਰਕਾਰ ਦੇ ਜਿਹੜੀ ਹੈਗੀ ਇੱਕ ਟਾਰਗੇਟ ਸੀ ਵੀ ਕਿਤੇ ਵੀ ਕੋਈ ਕਰਪਸ਼ਨ ਹੁੰਦੀ ਹੈ, ਕਿਤੇ ਵੀ ਕੋਈ ਗਲਤ ਕੰਮ ਹੁੰਦਾ, ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਰੋਕਿਆ ਜਾਊਗਾ। ਅਤੇ ਮੈਂ ਕੁਛ ਜਿਹੜੀ ਹਫ਼ਤਾ ਪਹਿਲਾਂ ਵੀਡੀਓਜ਼ ਕੀਤੀਆਂ ਸੀ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਜੋ ਮੈਡੀਕਲ ਕਾਲਜ ਹੈ, ਉੱਥੇ ਜਿਹੜੀਆਂ ਫੇਕ ਐਮ ਐਲ ਆਰ ਬਣਦੀਆਂ ਨੇ, ਫੇਕ ਸਾਈਨ ਕੀਤੇ ਜਾਂਦੇ ਨੇ ਅਤੇ ਤੁਹਾਡੇ ਹੀ ਬੰਦੇ ਉੱਥੇ ਬੈਠੇ ਹੁਣ ਡਾਕਟਰ ਵੀ ਇਨਵੋਲਵ ਹੋ ਸਕਦੇ ਨੇ, ਜਿਹੜੇ ਜੂਨੀਅਰ ਫੈਲੋਸ਼ਿਪ ਕਰਦੇ ਨੇ ਮੈਡੀਕਲ ਦੀਆਂ, ਜਿਹੜੇ ਕੁੜੀਆਂ ਮੁੰਡੇ ਨੇ, ਉਹਨਾਂ ਦੇ ਵੱਲੋਂ ਜਿਹੜੇ ਸਾਈਨ ਕੀਤੇ ਜਾਂਦੇ ਨੇ। ਤੁਹਾਡੇ ਹਸਪਤਾਲ ਦੇ ਡਾਕਟਰ ਜਿਹੜੇ ਰਜਿੰਦਰਾ ਹਸਪਤਾਲ ਜਿਹੜੀ ਹੈਗੇ ਨੇ, ਉਹਦੇ ਵਿੱਚੋਂ ਆਰ ਟੀ ਆਈ ਦੇ ਵਿੱਚ ਹੋਰ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ, ਉਹਦੇ ਸਾਈਨ ਕਿਤੇ ਹੋਰ ਨੇ, ਅੰਗੂਠੇ ਦੇ ਕੋਈ ਨਿਸ਼ਾਨ ਕੁਛ ਹੋਰ ਨੇ, ਤਾਂ ਜਦੋਂ ਚਾਰਜ ਸ਼ੀਟ ਪੇਸ਼ ਹੁੰਦੀ ਹੈ ਤਾਂ ਉੱਥੇ ਕੁਛ ਹੋਰ ਨਿਕਲ ਕੇ ਆਉਂਦਾ। ਤਾਂ ਹੁਣ ਹੈਲਥ ਮਿਨਿਸਟਰ ਨੂੰ ਮੈਂ ਇੱਕ ਬੇਨਤੀ ਕਰੂੰਗਾ ਵੀ ਇਹਨਾਂ ਦੇ ਉੱਤੇ ਗੌਰ ਕਿਉਂ ਨਹੀਂ ਕੀਤੀ ਜਾਂਦੀ? ਜੇ ਤੁਹਾਡੇ ਖਿਲਾਫ ਕੋਈ ਇੱਦਾਂ ਦੇ ਨਿਕਲ ਗਿਆ, ਤੁਹਾਡਾ ਇੱਕ ਹੈਲਥ ਮਿਨਿਸਟਰ ਹੁੰਦੇ ਹੋਏ ਤੁਹਾਡੀ ਇੱਕ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਮੈਂ ਜੋ ਇਹ ਸਕੈਮ ਚੱਲ ਰਿਹਾ ਰਜਿੰਦਰਾ ਹਸਪੀਟਲ ਦੇ ਵਿੱਚ, ਪਤਾ ਨਹੀਂ ਕਿੰਨੇ ਹੀ ਲੱਖਾਂ ਦੇ ਲੋਕਾਂ ਦੇ ਉੱਪਰ ਜਿਹੜੀ ਪੁਲਿਸ, ਕੁਛ ਪੁਲਿਸ ਇੱਦਾਂ ਦੀ ਜੋ ਮਿਲ ਕੇ ਡਾਕਟਰਾਂ ਦੇ ਨਾਲ ਜਾਂ ਡਾਕਟਰ ਮਿਲ ਕੇ ਪੁਲਿਸ ਜਾਂ ਪਾਰਟੀ ਦੇ ਨਾਲ ਮਿਲ ਕੇ ਕੁਛ ਵੀ ਹੋ ਸਕਦਾ, ਠੀਕ ਹੈ, ਜਿਵੇਂ ਜਿਵੇਂ ਸੁਣਨ ਨੂੰ ਮਿਲਦਾ। ਸੋ ਇਹ ਰਲ ਮਿਲ ਕੇ ਜਿਹੜਾ ਇਹ ਸਕੈਮ ਚੱਲ ਰਿਹਾ। ਮੈਂ ਇਹ ਵੀ ਸੁਣਿਆ ਵੀ ਪੰਜ ਪੰਜ ਹਜ਼ਾਰ ਦੇ ਵਿੱਚ ਇੱਥੇ ਐਮ ਐਲ ਆਰਾਂ, ਪੇਸ਼ੈਂਟ ਐਡਮਿਟ ਵੀ ਨਹੀਂ ਹੁੰਦਾ ਹੈਗਾ, ਤਾਂ ਇਹ ਬਣ ਜਾਂਦੀਆਂ, ਤਾਂ ਇਹਨੂੰ ਕਿਵੇਂ ਰੋਕੋਗੇ ਤੁਸੀਂ? ਤਾਂ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰੂੰਗਾ, ਐਜ਼ ਪਰ ਅਸੀਂ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਜਾਵਾਂਗੇ ਅਤੇ ਪਰਚੇ ਵੀ ਦਰਜ ਕਰਾਵਾਂਗੇ, ਪਰ ਐਜ਼ ਮੈਂ ਇੱਕ ਵੀਡੀਓ ਦੇ ਵਿੱਚ ਹੈਲਥ ਮਿਨਿਸਟਰ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਵੈਸੇ ਤਾਂ ਬੜਾ ਹੀ ਕੰਮ ਬੜੇ ਟੈਕਨੀਕਲ ਦੇ ਤੌਰ ਤਰੀਕੇ ਦੇ ਨਾਲ ਕਰਦੇ ਹੋ ਵੀ ਮੈਂ ਇੱਥੇ ਇਹ ਕੰਮ ਗਲਤ ਨਹੀਂ ਕਰਨ ਦੇਣਾ, ਫਿਰ ਜਿਹੜੀਆਂ ਇਹ ਐਮ ਐਲ ਆਰਾਂ ਪਰਚੇ ਕੱਟ ਕੇ ਧੱਕੇ ਦੇ ਨਾਲ ਪਰਚੇ ਕੱਟੇ ਜਾਂਦੇ, ਉਸ ਤੋਂ ਬਾਅਦ ਐਮ ਐਲ ਆਰ ਝੂਠੀਆਂ ਬਣਾ ਕੇ ਉਹਨਾਂ ਦੀ ਕੰਸੈਂਟ ਜੋ ਇੱਕ ਪੇਸ਼ੈਂਟ ਦੀ, ਜੋ ਇੱਕ ਵਿਕਟਮ ਹੁੰਦਾ, ਕੰਪਲੇਟੈਂਟ ਹੁੰਦਾ, ਉਹਦੀ ਇੱਕ ਐਮ ਐਲ ਆਰ ਕੱਟੀ ਜਾਂਦੀ ਹੈ, ਉਹਦੇ ਸਾਈਨ ਹੀ ਫਰੋਡ ਹੋਣ, ਸਾਈਨ ਹੀ ਨਾ ਮਿਲਦੇ ਹੋਣ, ਠੀਕ ਹੈ, ਬਾਅਦ ਦੇ ਵਿੱਚ ਉਹ ਪੁਲਿਸ ਲਵੇ ਦੇ ਦਿੰਦਾ ਵੀ ਹਾਂ ਮੇਰੇ ਹੀ ਸਾਈਨ ਨੇ, ਪਰ ਆਰ ਟੀ ਆਈ 'ਤੇ ਜਦੋਂ ਚਲਾਨ ਪੇਸ਼ ਹੁੰਦਾ ਉੱਥੇ ਐਮ ਐਲ ਆਰਾਂ ਦੇ ਸਾਈਨਾਂ ਦੇ ਵਿੱਚ, ਅੰਗੂਠਿਆਂ ਦੇ ਵਿੱਚ ਡਿਫਰੈਂਸ ਕਿਹਦੇ ਕਿਹਦੇ ਅੰਗੂਠੇ ਨੇ, ਉਹ ਸਾਰਾ ਇਨਵੈਸਟੀਗੇਸ਼ਨ ਦਾ ਮੈਟਰ ਹੈ। ਇਸ ਕਰਕੇ ਇਸ 'ਤੇ ਵੀ ਧਿਆਨ ਦਿੱਤਾ ਜਾਵੇ ਅਤੇ ਰਜਿੰਦਰਾ ਹਸਪੀਟਲ ਦੇ ਖਾਸ ਕਰਕੇ ਜੋ ਇਹ ਜਸਟਿਸ ਲਈ ਲੋਕਾਂ ਨੂੰ ਤੌਰ ਤਰੀਕੇ ਨਾਲ ਕੋਰਟਾਂ ਦੇ ਵਿੱਚ ਭਟਕਦੇ ਫਿਰਦੇ ਨੇ ਅਤੇ ਇਨਜਸਟਿਸ ਤੁਹਾਡੇ ਵਰਗੇ ਹੀ ਜਿਹੜੇ ਇੱਥੇ ਡਾਕਟਰਸ ਬੈਠੇ ਨੇ ਜਾਂ ਹੋਰ ਜੋ ਬਣ ਰਹੇ ਨੇ ਡਾਕਟਰਸ, ਜੂਨੀਅਰ ਫੈਲੋਸ਼ਿਪ ਕਰਦੇ ਨੇ, ਉਹਨਾਂ ਦੇ ਦੁਆਰਾ ਜਿਹੜੀਆਂ ਇਹ ਇਲੀਗਲ ਅੰਗੂਠੇ ਲਗਾਏ ਜਾਂਦੇ ਨੇ, ਕੋਈ ਵੀ ਚੱਕ ਕੇ ਸਾਈਨ ਮਾਰ ਦਿੰਦਾ, ਤਾਂ ਇਹਨਾਂ ਦੇ ਖਿਲਾਫ ਅਸੀਂ ਮੋਰਚਾ ਚੱਕਾਂਗੇ। ਅਤੇ ਹੈਲਥ ਮਿਨਿਸਟਰ ਨੂੰ ਵੀ ਬੇਨਤੀ ਹੈ ਅਤੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਜਿਹੜਾ ਇਹ ਬੰਦ ਕੀਤਾ ਜਾਵੇ। ਅਤੇ ਜਿਹੜੀ ਜੇ ਤੁਹਾਨੂੰ ਇਸ ਚੀਜ਼ ਦੇ ਉੱਤੇ ਕੋਈ ਲਾਹੇਵੰਦ ਤੁਹਾਨੂੰ ਲੱਗਦਾ ਵੀ ਮੈਂ ਰਜਿੰਦਰਾ ਹਸਪੀਟਲ ਬਾਰੇ ਮੈਂ ਬੋਲ ਰਹੇ ਹਾਂ ਤਾਂ ਬਹਿ ਕੇ ਗੱਲ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਉੱਪਰ ਤੁਸੀਂ ਇੱਕ ਐਕਸ਼ਨ ਲੈ ਸਕੋ ਵੀ ਇਹ ਮੁੱਦਾ ਹੈ ਕੀ, ਸਿਸਟਮ ਕੀ ਹੈ, ਕਿੱਦਾਂ ਇਹ ਜਿਹੜੀ ਘਟਨਾ ਇੱਥੇ ਹਸਪੀਟਲ ਦੇ ਵਿੱਚ ਵਾਪਰ ਰਹੀ ਹੈ, ਤਾਂ ਕਰਕੇ ਇਸ ਸਕੈਮ ਨੂੰ ਰੋਕਿਆ ਜਾਵੇ ਤਾਂ ਕਿ ਕਿਸੇ ਦੇ ਖਿਲਾਫ ਵੀ ਕੋਈ ਝੂਠੀ ਐਮ ਐਲ ਆਰ ਨਾ ਬਣ ਪਾਵੇ। ਵੈਸੇ ਸੱਟਾਂ ਕ੍ਰੀਏਟ ਕਰਕੇ, ਅੰਗੂਠਾ ਹੈ ਨਹੀਂ ਗਾ ਬੰਦੇ ਦਾ, ਪੇਸ਼ੈਂਟ ਨਾਲ ਤੁਹਾਡੇ ਡਾਕਟਰਾਂ ਦੇ ਮਿਲ ਜਾਂਦਾ ਵੀ ਮੇਰੇ ਸਾਈਨ ਨੇ, ਪਰ ਚੀਜ਼ਾਂ ਤੁਹਾਡਾ ਹਸਪੀਟਲ ਇੱਕ ਪਾਸੇ ਕੁਛ ਹੋਰ ਦੇ ਰਿਹਾ, ਹਸਪੀਟਲ ਦੂਜੇ ਪਾਸੇ ਕੁਛ ਹੋਰ ਦੇ ਰਿਹਾ, ਤਾਂ ਇਹ ਸਿਸਟਮ ਕੀ ਹੈ? ਇਹਦਾ ਮਤਲਬ ਕੀ ਹੈ? ਤੁਹਾਡੇ ਹਸਪੀਟਲ ਦੇ ਵਿੱਚ ਹੀ ਸਕੈਮ ਚੱਲ ਰਿਹਾ ਹੈ ਇੱਥੇ। Thank you so much.